Baba Bulleh Shah ji ਕਹਿੰਦੇ ਨੇ ਕਿ ਜੇ ਕਿਸੇ ਨੇ ਤੁਹਾਨੂੰ ਦੁੱਖ ਦਿੱਤਾ ਹੈ ਤਾਂ ਬੁਰਾ ਨਾ ਮੰਨੋ। ਲੋਕ ਪੱਥਰ ਉਸੇ ਰੁੱਖ ਤੇ ਮਾਰਦੇ ਨੇ ਜਿਸ ਤੇ ਸਭ ਤੋਂ ਮਿੱਠੇ ਫਲ ਲੱਗੇ ਹੋਣ। ਯੁੱਧ ਹੋਵੇ ਜਾਂ ਜੀਵਨ, ਸਫਲਤਾ ਤਿੰਨ ਹੀ ਸ਼ਸਤਰਾਂ ਨਾਲ ਮਿਲਦੀ ਹੈ: ਧਰਮ, ਧੀਰਜ ਅਤੇ ਹਿੰਮਤ। ਜੇ ਕੋਈ ਮਨੁੱਖ ਸਾਡੇ ਨਾਲ ਬੁਰਾ ਕਰ ਰਿਹਾ ਹੈ ਤਾਂ ਉਸ ਨੂੰ ਕਰਨ ਦਿਓ, ਉਹ ਉਸ ਦਾ ਕਰਮ ਹੈ ਅਤੇ ਸਮਾਂ ਉਸ ਦੇ ਕਰਮ ਦਾ ਫਲ ਜ਼ਰੂਰ ਦੇਵੇਗਾ। ਪਰ ਅਸੀਂ ਕਦੇ ਵੀ ਬੁਰਾਈ ਨਾਲ ਜਵਾਬ ਨਹੀਂ ਦੇਣਾ, ਇਹੀ ਸਾਡਾ ਧਰਮ ਹੈ। ਸਮਾਂ ਕਦੇ ਨਹੀਂ ਰੁਕਦਾ। ਅੱਜ ਜੇ ਬੁਰਾ ਚੱਲ ਰਿਹਾ ਹੈ ਤਾਂ ਕੱਲ੍ਹ ਜ਼ਰੂਰ ਚੰਗਾ ਆਵੇਗਾ। ਤੂੰ ਸਿਰਫ ਨਿਸ਼ਕਾਮ ਭਾਵ ਨਾਲ ਕਰਮ ਕਰ, ਬਾਕੀ ਸਭ ਰੱਬ ਦੇ ਹੱਥ ਵਿੱਚ ਹੈ। ਜਿੱਥੇ ਕਿਸੇ ਦਾ ਦਾਣਾ ਲਿਖਿਆ ਹੁੰਦਾ ਹੈ, ਸਮਾਂ ਉਸ ਨੂੰ ਉੱਥੇ ਹੀ ਬੁਲਾਉਂਦਾ ਹੈ। ਕੋਈ ਵੀ ਕਿਸੇ ਦਾ ਦਿੱਤਾ ਨਹੀਂ ਖਾਂਦਾ। ਹਰ ਇੱਕ ਇਨਸਾਨ ਆਪਣੇ ਨਸੀਬ ਦਾ ਖਾਂਦਾ ਹੈ। ਇਸ ਲਈ ਕਦੇ ਵੀ ਰੁਤਬੇ, ਮਾਣ ਜਾਂ ਦੌਲਤ ਦਾ ਘਮੰਡ ਨਾ ਕਰਨਾ। ਜੋ ਇਨਸਾਨ ਸਿੱਧੀ ਤੇ ਸਾਫ਼ ਗੱਲ ਕਰਦਾ ਹੈ, ਉਸ ਦੀ ਬੋਲਬਾਣੀ ਕੌੜੀ ਜ਼ਰੂਰ ਹੋ ਸਕਦੀ ਹੈ, ਪਰ ਉਹ ਕਿਸੇ ਨੂੰ ਧੋਖਾ ਨਹੀਂ ਦੇ ਸਕਦਾ। ਮਨ ਤੋਂ ਵੱਧ ਉਪਜਾਊ ਜਗ੍ਹਾ ਕੋਈ ਨਹੀਂ। ਉੱਥੇ ਜੋ ਵੀ ਬੀਜਿਆ ਜਾਵੇ ਜ਼ਰੂਰ ਵੱਧਦਾ ਹੈ, ਚਾਹੇ ਵਿਚਾਰ ਹੋਵੇ, ਨਫ਼ਰਤ ਹੋਵੇ ਜਾਂ ਪਿਆਰ ਹੀ ਕਿਉਂ ਨਾ ਹੋਵੇ। ਜਿਨ੍ਹਾਂ ਨੇ ਤੁਹਾਨੂੰ ਦੁੱਖ ਦਿੱਤਾ ਹੈ, ਦੁੱਖ ਉਹਨਾਂ ਨੂੰ ਵੀ ਜ਼ਰੂਰ ਮਿਲੇਗਾ ਅਤੇ ਜੇ ਤੁਸੀਂ ਕਿਸਮਤ ਵਾਲੇ ਹੋਏ ਤਾਂ ਰੱਬ ਤੁਹਾਨੂੰ ਇਹ ਦੇਖਣ ਦਾ ਮੌਕਾ ਵੀ ਦੇਵੇਗਾ। ਮੁਸ਼ਕਲਾਂ ਸਿਰਫ ਬਿਹਤਰੀਨ ਲੋਕਾਂ ਦੇ ਹਿੱਸੇ ਵਿੱਚ ਆਉਂਦੀਆਂ ਨੇ, ਕਿਉਂਕਿ ਉਹਨਾਂ ਵਿੱਚ ਉਹਨਾਂ ਨੂੰ ਬਿਹਤਰੀਨ ਤਰੀਕੇ ਨਾਲ ਨਿਭਾਉਣ ਦੀ ਤਾਕਤ ਹੁੰਦੀ ਹੈ। ਆਸ ਤੇ ਭਰੋਸਾ ਕਦੇ ਗਲਤ ਨਹੀਂ ਹੁੰਦੇ। ਗਲਤੀ ਤਾਂ ਸਿਰਫ ਇਸ ਗੱਲ ਵਿੱਚ ਹੁੰਦੀ ਹੈ, ਅਸੀਂ ਆਸ ਕਿਸ ਤੋਂ ਰੱਖੀ ਅਤੇ ਭਰੋਸਾ ਕਿਸ ਤੇ ਕੀਤਾ। Baba Bulleh Shah ਜੀ ਅਕਸਰ ਕਹਿੰਦੇ ਨੇ ਕਿ ਜੋ ਲੋਕ ਕਿਸੇ ਸੱਚੇ ਇਨਸਾਨ ਦਾ ਦਿਲ ਤੋੜ ਕੇ ਤੀਸਰੇ ਦੇ ਕੋਲ ਖੁਸ਼ੀ ਲੱਭਣ ਜਾਂਦੇ ਨੇ, ਉਹ ਅਕਸਰ ਧੋਖਾ ਹੀ ਖਾਂਦੇ ਨੇ। ਪਿਆਰ ਇੱਕ ਐਸਾ ਤਜਰਬਾ ਹੈ ਜੋ ਇਨਸਾਨ ਨੂੰ ਕਦੇ ਹਾਰਨ ਨਹੀਂ ਦਿੰਦਾ ਅਤੇ ਨਫ਼ਰਤ ਇੱਕ ਐਸਾ ਤਜਰਬਾ ਹੈ ਜੋ ਇਨਸਾਨ ਨੂੰ ਕਦੇ ਜਿੱਤਣ ਨਹੀਂ ਦਿੰਦਾ।
ਜੋ ਮਨੁੱਖ ਆਪਣੀ ਜ਼ਿੰਦਗੀ ਅਤੀਤ ਦੇ ਸਹਾਰੇ ਜਿਉਂਦੇ ਨੇ, ਉਹਨਾਂ ਨੂੰ Baba Bulleh Shah ਜੀ ਸਮਝਾਉਂਦੇ ਨੇ, ਜ਼ਿੰਦਗੀ ਨਾ ਭੂਤ ਕਾਲ ਵਿੱਚ ਹੈ ਨਾ ਭਵਿੱਖ ਵਿੱਚ। ਇਨਸਾਨ ਦਾ ਅਸਲ ਸੁੱਖ ਉਸ ਦੇ ਵਰਤਮਾਨ ਵਿੱਚ ਹੈ। ਇਸ ਲਈ ਮੌਜੂਦਾ ਪਲ ਦਾ ਆਨੰਦ ਲਓ ਅਤੇ ਨਿਸ਼ਕਾਮ ਕਰਮ ਕਰਦੇ ਰਹੋ। ਕਿਸੇ ਨੇ ਪੁੱਛਿਆ ਬੁੱਲ੍ਹੇ ਸ਼ਾਹ ਜੀ ਨੂੰ, ਪਿਆਰ ਦਾ ਅਸਲ ਮਤਲਬ ਕੀ ਹੁੰਦਾ ਹੈ? ਬੁੱਲ੍ਹੇ ਸ਼ਾਹ ਜੀ ਮੁਸਕਰਾ ਕੇ ਬੋਲੇ, ਜਿੱਥੇ ਮਤਲਬ ਹੋਵੇ ਉੱਥੇ ਪਿਆਰ ਹੁੰਦਾ ਹੀ ਨਹੀਂ। ਜਿਸ ਰਿਸ਼ਤੇ ਵਿੱਚ ਸਵਾਰਥ, ਹੰਕਾਰ ਜਾਂ ਮਤਲਬ ਹੋਵੇ, ਉਹ ਰਿਸ਼ਤਾ ਕਦੇ ਪਿਆਰ ਨਹੀਂ ਕਹਿਲਾਉਂਦਾ, ਕਿਉਂਕਿ ਪਿਆਰ ਨਿਸ਼ਕਾਮ ਹੁੰਦਾ ਹੈ, ਬਿਨਾਂ ਕਿਸੇ ਲਾਭ ਦੇ। ਜ਼ਿੰਦਗੀ ਦੇ ਅੱਧੇ ਦੁੱਖ ਇਸ ਕਰਕੇ ਪੈਦਾ ਹੁੰਦੇ ਨੇ ਕਿਉਂਕਿ ਸਾਡੀਆਂ ਉਮੀਦਾਂ ਵੱਡੀਆਂ ਹੁੰਦੀਆਂ ਨੇ। ਇਹਨਾਂ ਉਮੀਦਾਂ ਦਾ ਤਿਆਗ ਕਰਕੇ ਵੇਖੋ, ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਹੋਵੇਗਾ। ਮਨੁੱਖ ਦੇ ਜੀਵਨ ਦੇ ਦੁੱਖਾਂ ਦਾ ਸਭ ਤੋਂ ਵੱਡਾ ਕਾਰਨ ਉਸ ਦੀਆਂ ਆਪਣੀਆਂ ਆਸਾਂ ਤੇ ਇੱਛਾਵਾਂ ਹੁੰਦੀਆਂ ਨੇ। ਮਨੁੱਖ ਦੀਆਂ ਇੱਛਾਵਾਂ ਬਹੁਤ ਤਗੜੀਆਂ ਹੁੰਦੀਆਂ ਨੇ, ਪਰ ਜਦੋਂ ਚੀਜ਼ਾਂ ਉਸ ਦੀ ਮਰਜ਼ੀ ਮੁਤਾਬਕ ਨਾ ਹੋਣ, ਮਨ ਉਦਾਸ ਹੋ ਜਾਂਦਾ ਹੈ। ਜੇ ਮਨੁੱਖ ਆਪਣੀ ਇੱਛਾਵਾਂ ਦਾ ਤਿਆਗ ਕਰ ਲਵੇ ਤਾਂ ਉਸ ਦੀ ਜ਼ਿੰਦਗੀ ਵਿੱਚ ਸਿਰਫ ਸੁੱਖ ਹੀ ਸੁੱਖ ਹੋਵੇਗਾ। ਪ੍ਰੇਮ ਤੇ ਆਸਥਾ ਦੋਵਾਂ ਤੇ ਕਿਸੇ ਦਾ ਜ਼ੋਰ ਨਹੀਂ। ਇਹ ਮਨ ਜਿੱਥੇ ਲੱਗ ਜਾਵੇ ਉੱਥੇ ਹੀ ਰੱਬ ਦੇ ਦਰਸ਼ਨ ਹੋ ਜਾਂਦੇ ਨੇ। ਸਾਡੀ ਆਸਥਾ ਤੇ ਸਾਡਾ ਪ੍ਰੇਮ ਉਹ ਸ਼ਕਤੀ ਹੈ ਜਿਸ ਤੇ ਕਾਬੂ ਸਿਰਫ ਸਾਡੇ ਆਪਣੇ ਹੱਥ ਵਿੱਚ ਹੈ। ਜਿੱਥੇ ਵੀ ਦਿਲ ਲੱਗ ਜਾਵੇ ਉੱਥੇ ਸਾਨੂੰ ਰੱਬ ਹੀ ਨਜ਼ਰ ਆਉਂਦਾ ਹੈ, ਕਿਉਂਕਿ ਰੱਬ ਦਾ ਵਾਸ ਸੰਸਾਰ ਦੇ ਹਰ ਕਣ ਕਣ ਵਿੱਚ ਹੈ। ਜਿਸ ਮਨੁੱਖ ਦੇ ਅੰਦਰ ਹੰਕਾਰ ਵਸਦਾ ਹੈ, ਉਸ ਦੇ ਜੀਵਨ ਤੋਂ ਮਾਨ, ਮਰਿਆਦਾ ਤੇ ਉਸ ਦਾ ਨਾਮ ਹੌਲੇ-ਹੌਲੇ ਮੁੱਕਦੇ ਚਲੇ ਜਾਂਦੇ ਨੇ। ਜੀਵਨ ਵਿੱਚ ਕਦੇ ਵੀ ਦਾਨ ਦਿੰਦਿਆਂ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਹੋ ਸਕਦਾ ਹੈ ਜਿਸ ਨੂੰ ਅਸੀਂ ਦਾਨ ਦੇ ਰਹੇ ਹਾਂ, ਉਹ ਦਾਨ ਦੇ ਕੇ ਅਸੀਂ ਪਿਛਲੇ ਜਨਮ ਦਾ ਕਰਜ਼ਾ ਚੁਕਾ ਰਹੇ ਹੋਈਏ। ਬੁੱਲ੍ਹੇ ਸ਼ਾਹ ਜੀ ਕਹਿੰਦੇ ਨੇ ਕਿ ਜਿਸ ਰਿਸ਼ਤੇ ਦੀ ਸ਼ੁਰੂਆਤ ਮਤਲਬ ਨਾਲ ਹੋਵੇ, ਉਹ ਰਿਸ਼ਤਾ ਕਦੇ ਕਾਇਮ ਨਹੀਂ ਰਹਿੰਦਾ, ਤੇ ਜਿਸ ਰਿਸ਼ਤੇ ਦੀ ਸ਼ੁਰੂਆਤ ਪ੍ਰੇਮ ਨਾਲ ਹੋਵੇ, ਉਸ ਨੂੰ ਦੁਨੀਆ ਦੀ ਕੋਈ ਤਾਕਤ ਤੋੜ ਨਹੀਂ ਸਕਦੀ। ਜਿਸ ਮਨੁੱਖ ਦਾ ਅਟਲ ਭਰੋਸਾ ਆਪਣੇ ਕਰਮਾਂ ਤੇ ਹੁੰਦਾ ਹੈ ਅਤੇ ਜੋ ਕਦੇ ਡਿੱਗਦਾ ਨਹੀਂ, ਉਹੀ ਮਨੁੱਖ ਜੀਵਨ ਵਿੱਚ ਸਫਲਤਾ ਪ੍ਰਾਪਤ ਕਰਦਾ ਹੈ।
ਜੋ ਸਿਰਫ ਫਲ ਦੀ ਚਿੰਤਾ ਕਰਦਾ ਹੈ ਅਤੇ ਕਰਮ ਨਹੀਂ ਕਰਦਾ, ਉਸ ਨੂੰ ਜੀਵਨ ਵਿੱਚ ਸਿਰਫ ਅਸਫਲਤਾ ਹੀ ਮਿਲਦੀ ਹੈ। ਜੇ ਮਨੁੱਖ ਵਿੱਦਿਆ ਸਿੱਖਣ ਤੋਂ ਪਹਿਲਾਂ ਚੰਗੇ ਸੰਸਕਾਰ ਸਿੱਖ ਲਵੇ, ਵਪਾਰ ਕਰਨ ਤੋਂ ਪਹਿਲਾਂ ਚੰਗਾ ਵਰਤਾਅ ਸਿੱਖ ਲਵੇ ਅਤੇ ਪਰਮਾਤਮਾ ਨੂੰ ਪਛਾਣਨ ਤੋਂ ਪਹਿਲਾਂ ਆਪਣੇ ਮਾਤਾ-ਪਿਤਾ ਨੂੰ ਪਹਿਚਾਨ ਲਵੇ, ਤਾਂ ਉਸ ਮਨੁੱਖ ਦੀ ਜ਼ਿੰਦਗੀ ਵਿੱਚ ਕਦੇ ਵੀ ਕੋਈ ਮੁਸ਼ਕਲ ਨਹੀਂ ਆਉਂਦੀ। ਜਿਸ ਮਨੁੱਖ ਦੇ ਮਨ ਵਿੱਚੋਂ ਮੈਂ, ਮੇਰਾ ਤੇ ਹੰਕਾਰ ਦਾ ਅੰਤ ਹੋ ਜਾਂਦਾ ਹੈ ਅਤੇ ਜਿਸ ਦੇ ਦਿਲ ਵਿੱਚ ਸੰਸਾਰੀ ਮੋਹ ਮਾਇਆ ਦੀ ਲਾਲਸਾ ਖਤਮ ਹੋ ਜਾਂਦੀ ਹੈ, ਉਹੀ ਮਨੁੱਖ ਅੰਤ ਵਿੱਚ ਪਰਮਾਤਮਾ ਦੀ ਸ਼ਰਨ ਪ੍ਰਾਪਤ ਕਰਦਾ ਹੈ। ਮਨੁੱਖ ਦੀਆਂ ਚਾਹਵਾਂ ਅਤੇ ਸੰਸਾਰਕ ਮੋਹ ਮਾਇਆ ਹੀ ਉਸ ਦੇ ਦੁੱਖਾਂ ਦਾ ਅਸਲੀ ਕਾਰਨ ਹੁੰਦੀਆਂ ਨੇ। ਮਨੁੱਖ ਇਹ ਨਹੀਂ ਸਮਝਦਾ ਕਿ ਉਹ ਇਸ ਸੰਸਾਰ ਵਿੱਚ ਖਾਲੀ ਹੱਥ ਆਇਆ ਸੀ ਅਤੇ ਇਸ ਸੰਸਾਰ ਤੋਂ ਖਾਲੀ ਹੱਥ ਹੀ ਜਾਣਾ ਹੈ। ਜਿਸ ਚੀਜ਼ ਨੂੰ ਉਹ ਆਪਣੀ ਸਮਝ ਕੇ ਖੁਸ਼ ਹੁੰਦਾ ਹੈ, ਉਹੀ ਚੀਜ਼ ਉਸ ਦੇ ਦੁੱਖਾਂ ਦਾ ਕਾਰਨ ਬਣਦੀ ਹੈ, ਕਿਉਂਕਿ ਜੋ ਅੱਜ ਸਾਡਾ ਹੈ, ਕੱਲ੍ਹ ਕਿਸੇ ਹੋਰ ਦਾ ਹੋ ਜਾਵੇਗਾ। ਮਨੁੱਖ ਦਾ ਕ੍ਰੋਧ ਇਸ ਸੰਸਾਰ ਵਿੱਚ ਉਸ ਦਾ ਸਭ ਤੋਂ ਵੱਡਾ ਦੁਸ਼ਮਣ ਹੈ, ਕਿਉਂਕਿ ਜਦੋਂ ਮਨੁੱਖ ਕ੍ਰੋਧ ਦੀ ਅਵਸਥਾ ਵਿੱਚ ਹੁੰਦਾ ਹੈ ਤਾਂ ਮਨ ਵਿੱਚ ਹੰਕਾਰ ਦਾ ਜਨਮ ਹੁੰਦਾ ਹੈ। ਹੰਕਾਰ ਸਾਡੀ ਬੁੱਧੀ ਦਾ ਨਾਸ਼ ਕਰ ਦਿੰਦਾ ਹੈ ਅਤੇ ਬੁੱਧੀ ਨਾਸ਼ ਹੋ ਜਾਵੇ ਤਾਂ ਮਨੁੱਖ ਦਾ ਨਾਸ਼ ਹੋਣਾ ਨਿਸ਼ਚਿਤ ਹੋ ਜਾਂਦਾ ਹੈ। ਸਾਡੀ ਜ਼ਿੰਦਗੀ ਸਿਰਫ ਸਾਡੇ ਕਰਮਾਂ ਦੇ ਸਹਾਰੇ ਹੀ ਚੱਲਦੀ ਹੈ। ਜਿਵੇਂ ਸਾਡੇ ਕਰਮ ਹੁੰਦੇ ਹਨ, ਸਾਡੀ ਜ਼ਿੰਦਗੀ ਵੀ ਉਸੇ ਰੰਗ ਵਿੱਚ ਢਲਦੀ ਜਾਂਦੀ ਹੈ। ਜ਼ਿੰਦਗੀ ਵਿੱਚ ਇੱਕ ਗੱਲ ਹਮੇਸ਼ਾ ਯਾਦ ਰੱਖੋ, ਸਾਲ ਬਦਲ ਜਾਣ ਨਾਲ, ਦਿਨ ਬਦਲ ਜਾਣ ਨਾਲ ਕੁਝ ਨਹੀਂ ਬਦਲਦਾ। ਤੁਹਾਡੀ ਜ਼ਿੰਦਗੀ ਉਦੋਂ ਤੱਕ ਨਹੀਂ ਬਦਲੇਗੀ ਜਦੋਂ ਤੱਕ ਤੁਸੀਂ ਖੁਦ ਨੂੰ ਨਹੀਂ ਬਦਲੋਗੇ। ਮਹਾਨ ਲੋਕ ਕਹਿੰਦੇ ਹਨ, ਵਕਤ ਦੇ ਨਾਲ ਆਪਣੇ ਆਪ ਨੂੰ ਬਦਲਣਾ ਜ਼ਰੂਰੀ ਹੈ। ਜੋ ਲੋਕ ਵਕਤ ਦੇ ਨਾਲ ਨਹੀਂ ਬਦਲਦੇ, ਉਹ ਇਸ ਦੁਨੀਆ ਦੇ ਸਫ਼ਰ ਵਿੱਚ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਨੇ। ਇਸ ਲਈ ਆਪਣੇ ਆਪ ਨੂੰ ਇੱਕ ਹੀ ਦਿਸ਼ਾ ਵਿੱਚ ਲੈ ਕੇ ਚੱਲੋ। ਸਮੇਂ ਤੋਂ ਪਹਿਲਾਂ ਸਮਝ ਜਾਓ, ਜੀਵਨ ਦਾ ਹਰ ਪਲ, ਹਰ ਸਾਹ ਤੁਹਾਡੇ ਲਈ ਬਹੁਤ ਕੀਮਤੀ ਹੈ। ਹਰ 365 ਦਿਨਾਂ ਬਾਅਦ ਨਵਾਂ ਸਾਲ ਆਉਂਦਾ ਹੈ, ਪਰ ਕੀ ਫਰਕ ਪੈਂਦਾ ਹੈ ਜੇ ਤੁਹਾਡੇ ਅੰਦਰ ਦੀਆਂ ਗਲਤੀਆਂ, ਕਮਜ਼ੋਰੀਆਂ ਉਸੇ ਤਰ੍ਹਾਂ ਵਸਦੀਆਂ ਰਹਿਣ ਤੇ ਤੁਸੀਂ ਉਹਨਾਂ ਨੂੰ ਨਜ਼ਰ ਅੰਦਾਜ਼ ਕਰਦੇ ਜਾਓ, ਤਾਂ ਜ਼ਿੰਦਗੀ ਵਿੱਚ ਕੁਝ ਨਹੀਂ ਬਦਲਦਾ। ਬਦਲਾਅ ਦਾ ਸਿਰਫ ਇਹੀ ਮਤਲਬ ਹੈ, ਜੋ ਬੁਰਾਈ ਹੈ ਉਸ ਨੂੰ ਛੱਡ ਦਿਓ ਅਤੇ ਇੱਕ ਨਵੀਂ ਸ਼ੁਰੂਆਤ ਕਰੋ।
ਜੋ ਕੁਝ ਵੀ ਪਿੱਛੇ ਰਹਿ ਗਿਆ, ਉਸ ਨੂੰ ਛੱਡ ਕੇ ਅੱਗੇ ਵਧੋ। ਇਸ ਦੁਨੀਆ ਨੂੰ ਫਰਕ ਨਹੀਂ ਪੈਂਦਾ ਤੁਹਾਡੀ ਜ਼ਿੰਦਗੀ ਵਿੱਚ ਕੀ ਚੱਲ ਰਿਹਾ ਹੈ, ਤੁਸੀਂ ਕਿਸ ਹਾਲਤ ਵਿੱਚ ਹੋ, ਤੁਹਾਡੀ ਜ਼ਿੰਮੇਵਾਰੀ ਕੀ ਹੈ। ਫਰਕ ਸਿਰਫ ਤੁਹਾਨੂੰ ਪੈਣਾ ਚਾਹੀਦਾ ਹੈ। ਤੁਹਾਡਾ ਸੁਪਨਾ, ਤੁਹਾਡੀ ਜ਼ਿੰਮੇਵਾਰੀ, ਤੁਸੀਂ ਉਸ ਲਈ ਕੀ ਕਰ ਸਕਦੇ ਹੋ, ਕੀ ਤਿਆਗ ਕਰ ਸਕਦੇ ਹੋ, ਕੀ ਬਲੀਦਾਨ ਦੇ ਸਕਦੇ ਹੋ। ਇਹ ਗੱਲ ਤੁਹਾਨੂੰ ਅੱਗੇ ਵਧਾਉਂਦੀ ਹੈ। ਜਦੋਂ ਤੁਸੀਂ ਦੁਨੀਆ ਨੂੰ ਛੱਡ ਕੇ ਆਪਣੇ ਆਪ ਤੇ ਧਿਆਨ ਦੇਣਾ ਸ਼ੁਰੂ ਕਰਦੇ ਹੋ, ਤਦੋਂ ਤੁਹਾਨੂੰ ਸਮਝ ਆਉਂਦੀ ਹੈ ਕਿ ਅਸਲ ਵਿੱਚ ਤੁਹਾਡੇ ਲਈ ਜ਼ਰੂਰੀ ਕੀ ਹੈ ਅਤੇ ਕਿਉਂ ਜ਼ਰੂਰੀ ਹੈ। ਜੋ ਲੋਕ ਆਪਣੇ ਲਕਸ਼ ਨੂੰ ਪਹਿਲੀ ਤਰਜੀਹ ਦਿੰਦੇ ਨੇ, ਉਹ ਹਰ ਵਾਰ ਜ਼ਿੰਦਗੀ ਵਿੱਚ ਨਵੀਆਂ ਉਚਾਈਆਂ ਹਾਸਲ ਕਰ ਜਾਂਦੇ ਨੇ। ਸਮਝਣ ਵਾਲੀ ਗੱਲ ਇਹ ਹੈ, ਜੋ ਚੀਜ਼ ਤੁਹਾਨੂੰ ਬੇਵਜ੍ਹਾ ਖਿੱਚੇ, ਜਿਸ ਲਈ ਮਨ ਬਾਰ-ਬਾਰ ਤਰਸੇ, ਉੱਥੇ ਸੰਭਲ ਜਾਣਾ ਚਾਹੀਦਾ ਹੈ, ਕਿਉਂਕਿ ਅਜਿਹੀਆਂ ਚੀਜ਼ਾਂ ਹੀ ਸਾਨੂੰ ਭਟਕਾਉਂਦੀਆਂ ਹਨ। ਹਮੇਸ਼ਾ ਯਾਦ ਰੱਖੋ, ਤੁਹਾਡਾ ਇੱਕ ਲਕਸ਼ ਹੈ ਤੇ ਤੁਸੀਂ ਇਸ ਜ਼ਿੰਦਗੀ ਵਿੱਚ ਕਿਸੇ ਖਾਸ ਮਕਸਦ ਲਈ ਹੋ ਅਤੇ ਜੋ ਵੀ ਜ਼ਰੂਰੀ ਹੁੰਦਾ ਹੈ ਉਸ ਤੇ ਧਿਆਨ ਦੇਣਾ ਲਾਜ਼ਮੀ ਹੁੰਦਾ ਹੈ। ਜ਼ਿੰਦਗੀ ਤਾਂ ਚੱਲਦੀ ਰਹੇਗੀ, ਵਕਤ ਬੀਤਦਾ ਰਹੇਗਾ, ਸਾਲ ਬਦਲਦੇ ਰਹਿਣਗੇ, ਇਸ ਲਈ ਆਪਣੇ ਆਪ ਨੂੰ ਵੀ ਬਦਲੋ। ਅੰਤ ਵਿੱਚ ਇੱਕ ਛੋਟੀ ਜਿਹੀ ਕਹਾਣੀ ਨਾਲ ਅੱਜ ਦੇ ਇਸ ਸਫ਼ਰ ਨੂੰ ਆਖਰੀ ਅੰਜਾਮ ਦਿੰਦੇ ਹਾਂ। ਕਹਾਣੀ ਦਾ ਨਾਮ ਹੈ ਇਕਾਂਤ ਦੀ ਤਾਕਤ। ਇੱਕ ਵਾਰ ਦੀ ਗੱਲ ਹੈ, ਇੱਕ ਆਦਮੀ ਸੀ ਜੋ ਬਿਲਕੁਲ ਇਕੱਲਾ ਰਹਿੰਦਾ ਸੀ। ਉਹ ਆਪਣਾ ਸਮਾਂ ਹੋਰ ਲੋਕਾਂ ਨਾਲ ਬਿਤਾਉਣ ਦੀ ਬਜਾਏ ਆਪਣੇ ਵਿਚਾਰਾਂ ਅਤੇ ਆਪਣੇ ਖਿਆਲਾਂ ਤੇ ਕੰਮ ਕਰਨ ਵਿੱਚ ਲਗਾਉਂਦਾ ਸੀ। ਉਸ ਦਾ ਇੱਕ ਸੁਪਨਾ ਸੀ ਜੀਵਨ ਵਿੱਚ ਕਾਮਯਾਬ ਹੋਣਾ, ਅਤੇ ਉਹ ਇਹ ਗੱਲ ਬਾਖੂਬੀ ਜਾਣਦਾ ਸੀ ਕਿ ਇਹ ਤਦ ਹੀ ਸੰਭਵ ਹੈ ਜਦੋਂ ਉਹ ਇਕਾਂਤ ਵਿੱਚ ਰਹੇ। ਜਦੋਂ ਉਹ ਆਦਮੀ ਚੁੱਪਚਾਪ ਬੈਠ ਕੇ ਆਪਣੇ ਵਿਚਾਰਾਂ ਤੇ ਧਿਆਨ ਕਰਦਾ, ਉਸ ਦੀ ਅੰਦਰੂਨੀ ਸਮਝ ਵਧਣ ਲੱਗੀ। ਨਵੇਂ-ਨਵੇਂ ਵਿਚਾਰ ਜਨਮ ਲੈਂਦੇ ਅਤੇ ਉਹ ਉਹਨਾਂ ਨੂੰ ਹੌਲੇ-ਹੌਲੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨਾ ਸ਼ੁਰੂ ਕਰ ਦਿੰਦਾ। ਸਮਾਂ ਬੀਤਦਾ ਗਿਆ, ਉਸ ਦੇ ਵਿਚਾਰਾਂ ਨੇ ਤਾਕਤ ਫੜਨੀ ਸ਼ੁਰੂ ਕਰ ਦਿੱਤੀ। ਹੁਣ ਉਹ ਆਪਣੇ ਮੰਜ਼ਿਲ ਵੱਲ ਪੂਰੀ ਤਰ੍ਹਾਂ ਕੇਂਦਰਿਤ ਹੋ ਗਿਆ ਸੀ। ਉਸ ਨੇ ਆਪਣੇ ਕੰਮ ਵਿੱਚ ਨਵੇਂ ਤਰੀਕੇ ਜੋੜੇ ਅਤੇ ਬਹੁਤ ਜਲਦੀ ਉਸ ਦੀ ਜ਼ਿੰਦਗੀ ਸਫਲਤਾ ਵੱਲ ਤੇਜ਼ੀ ਨਾਲ ਅੱਗੇ ਵਧਣ ਲੱਗੀ। ਉਹ ਆਪਣੇ ਹਰ ਪਲਾਨ ਨੂੰ ਸਫਲਤਾ ਨਾਲ ਪੂਰਾ ਕਰਦਾ ਗਿਆ ਅਤੇ ਇੱਕ ਦਿਨ ਉਹ ਉਹੀ ਬਣ ਗਿਆ ਜਿਸ ਦਾ ਉਹ ਸੁਪਨਾ ਦੇਖਦਾ ਸੀ, ਬਹੁਤ ਸਫਲ ਇਨਸਾਨ। ਪਰ ਸਭ ਤੋਂ ਖਾਸ ਗੱਲ ਕੀ ਸੀ? ਉਸ ਨੇ ਆਪਣੇ ਇਕੱਲੇ ਰਹਿਣ ਦੇ ਫੈਸਲੇ ਤੇ ਕਦੇ ਪਛਤਾਵਾ ਨਹੀਂ ਕੀਤਾ, ਕਿਉਂਕਿ ਉਹ ਜਾਣਦਾ ਸੀ ਇਕਾਂਤ ਵਿੱਚ ਰਹਿ ਕੇ ਹੀ ਉਸ ਨੇ ਆਪਣੇ ਵਿਚਾਰਾਂ ਨੂੰ ਪਾਲਿਆ ਸੀ, ਆਪ ਵਿਚਾਰਾਂ ਨੂੰ ਤਾਕਤ ਦਿੱਤੀ ਸੀ ਅਤੇ ਉਹੀ ਉਸ ਦੀ ਸਫਲਤਾ ਦੀ ਅਸਲੀ ਕੁੰਜੀ ਵੀ ਬਣ ਗਏ।
ਸੋ ਦੋਸਤੋ, ਉਮੀਦ ਕਰਦਾ ਹਾਂ ਅੱਜ ਦਾ ਇਹ ruhani safar ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਇਹ ਵੀਡੀਓ ਤੁਹਾਡੀ ਜ਼ਿੰਦਗੀ ਵਿੱਚ ਜ਼ਰੂਰ ਨਵਾਂ ਰਾਹ ਦਿਖਾਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ruhani safar ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।